ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਗਲਾ ਅਧਿਆਇ ਪੰਜ, ਜੀਵਨ ਵਿੱਚ ਬਦਲਾਅ। Tagore said the wheel of change moves on and the those who were down go up and those who were up go down. ਜ਼ਿੰਦਗੀ ਵਿੱਚ ਗਮ ਤੇ ਦੁੱਖ ਤੋਂ ਬਚ ਕੇ ਰਹਿਣਾ ਹੈ ਮੁਹਾਲ, ਕਿਸ ਤਰ੍ਹਾਂ ਕੋਈ ਪਾਣੀਆਂ ਨੂੰ ਭਿੱਜਿਆਂ ਬਿਨ ਤਰ ਲਵੇ। ਪਰਿਵਰਤਨ ਬਦਲਾਅ ਕੁਦਰਤ ਦਾ ਨਿਯਮ ਹੈ। Change is the law of nature. ਇੱਥੇ ਰੁੱਤਾਂ ਬਦਲਦੀਆਂ ਹਨ, ਗਰਮੀ, ਸਰਦੀ, ਪਤਝੜ, ਬਸੰਤ ਆਦਿ। ਫਿਰ ਕਦੇ ਦਿਨ ਤੇ ਕਦੇ ਰਾਤ। ਮਨੁੱਖ ਦੇ ਸਰੀਰ ਦੀ ਬਣਤਰ ਵਿੱਚ ਉਸ ਦੀ ਉਮਰ ਦੇ ਹਿਸਾਬ ਨਾਲ ਬਦਲਾਅ ਆਉਂਦਾ ਹੈ, ਬਚਪਨ, ਜਵਾਨੀ ਤੇ ਬੁਢਾਪਾ। ਕੁਦਰਤ ਦੀ ਹਰ ਚੀਜ਼ ਪਰਿਵਰਤਨਸ਼ੀਲ ਹੈ ਤੇ ਇਹ ਪਰਿਵਰਤਨ ਹਮੇਸ਼ਾ ਚੰਗੇ ਲਈ ਹੁੰਦਾ ਹੈ। ਕਈ ਵਾਰੀ ਇਨਸਾਨ ਦੇ ਜੀਵਨ ਵਿੱਚ ਐਡਾ ਵੱਡਾ ਪਰਿਵਰਤਨ ਆ ਜਾਂਦਾ ਹੈ ਜੋ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਉਸ ਨੂੰ ਆਪਣਾ ਪਹਿਲਾ ਜੀਵਨ ਕਿਸੇ ਹੋਰ ਜਨਮ ਵਿੱਚ ਬਿਤਾਇਆ ਲੱਗਦਾ ਹੈ। ਲੋਕ ਵੀ ਇਹ ਪਰਿਵਰਤਨ ਦੇਖ ਕੇ ਹੈਰਾਨ ਹੋ ਜਾਂਦੇ ਹਨ। ਵਾਸਤਵ ਵਿੱਚ ਇਹ ਪਰਿਵਰਤਨ ਲਿਆਉਣ ਵਾਲਾ ਵਾਹਿਗੁਰੂ ਅਕਾਲ ਪੁਰਖ ਆਪ ਹੁੰਦਾ ਹੈ। ਕਿਸੇ ਵਿਸ਼ੇਸ਼ ਕਾਰਜ ਨੂੰ ਕਰਵਾਉਣ ਲਈ ਉਹ ਕਿਸੇ ਬਿਰਲੇ ਇਨਸਾਨ ਨੂੰ ਚੁਣਦਾ ਹੈ। ਕਿੱਥੇ, ਕਿਸ ਸਮੇਂ ਤੇ ਕਿਸ ਤਰ੍ਹਾਂ ਬਦਲਾਅ ਲਿਆਉਣਾ ਹੈ, ਪਰਮ ਪਿਤਾ ਪਰਮਾਤਮਾ ਨੇ ਇਹ ਸਾਰਾ ਕੁਝ ਪਹਿਲਾਂ ਹੀ ਤੈਅ ਕੀਤਾ ਹੁੰਦਾ ਹੈ। ਜਿਸ ਨੂੰ ਵਾਹਿਗੁਰੂ ਨੇ ਚੁਣਿਆ ਹੁੰਦਾ ਹੈ, ਉਸ ਇਨਸਾਨ ਦੇ ਜੀਵਨ ਵਿੱਚ ਪਰਿਸਥਿਤੀਆਂ ਹੀ ਇਸ ਪ੍ਰਕਾਰ ਦੀਆਂ ਪੈਦਾ ਕਰ ਦਿੰਦਾ ਹੈ ਜੋ ਉਹ ਉਸ ਕੋਲੋਂ ਕਰਵਾਉਣਾ ਚਾਹੁੰਦਾ ਹੈ। ਕਈ ਵਾਰੀ ਇਹ ਕਾਰਜ ਬਹੁਤ ਮਹਾਨ ਹੁੰਦਾ ਹੈ। ਇਸੇ ਤਰ੍ਹਾਂ ਹੀ ਸਰਦਾਰ ਗੁਰਪ੍ਰੀਤ ਸਿੰਘ ਦੇ ਜੀਵਨ ਵਿੱਚ ਹੋਇਆ। ਜਿੰਨੇ ਵੀ ਕੰਮ ਉਹਨਾਂ ਨੇ ਸ਼ੁਰੂ ਕੀਤੇ, ਸਾਰੇ ਵਿੱਚੇ ਛੱਡ ਦਿੱਤੇ। ਇਸ ਦਾ ਵੱਡਾ ਕਾਰਨ ਇਹ ਸੀ ਕਿ ਪਰਮਾਤਮਾ ਉਹਨਾਂ ਨੂੰ ਮਨੁੱਖਤਾ ਦੀ ਸੇਵਾ ਕਰਨ ਦਾ ਇੱਕ ਮਹਾਨ ਕਾਰਜ ਸੌਂਪਣਾ ਚਾਹੁੰਦਾ ਸੀ ਤੇ ਹੌਲੀ-ਹੌਲੀ ਉਸ ਮੰਜ਼ਿਲ ਵੱਲ ਲਿਜਾ ਰਿਹਾ ਸੀ। ਗੁਰਪ੍ਰੀਤ ਸਿੰਘ ਨੇ ਕਈ ਕੰਮ ਕੀਤੇ, ਲੜਾਈ ਝਗੜੇ ਵੀ ਕੀਤੇ, ਜੇਲ੍ਹ ਵੀ ਜਾਣਾ ਪਿਆ, ਆਪਣੀ ਕਿਸਮਤ ਨੂੰ ਵੀ ਕੋਸਿਆ, ਪਰ ਫਿਰ ਵੀ ਹੌਸਲਾ ਨਹੀਂ ਹਾਰਿਆ। ਕੁਝ ਕਰਨ ਦੀ ਚਿਣਗ ਉਹਨਾਂ ਅੰਦਰ ਸਦਾ ਬਰਕਰਾਰ ਰਹੀ, ਚੱਲਣਾ ਜਾਰੀ ਰੱਖਿਆ। ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਨੇ, ਚਲੋ ਕਿ ਚੱਲਣਾ ਹੀ ਹੈ ਜ਼ਿੰਦਗੀ ਦਾ ਦੂਜਾ ਨਾਂ, ਖਲੋਣਾ ਮੌਤ ਹੈ, ਚੱਲਣਾ ਹੈ ਜ਼ਿੰਦਗੀ ਅਸਗਾਹ। ਖਲੋਤੀ ਬੂੰਦ ਬਣੇ ਵਿਸ ਜਾਂ ਵੱਧ ਤੋਂ ਵੱਧ ਮੋਤੀ, ਤੁਰਨ ਜੇ ਕਣੀਆਂ ਤਾਂ ਬਣ ਜਾਏ ਸ਼ੂਕ ਦਾ ਦਰਿਆ। ਇੱਕ ਦਿਨ ਆਪਣੇ ਦੋਸਤਾਂ ਨਾਲ ਸਲਾਹ ਕਰਕੇ ਇਹਨਾਂ ਨੇ ਢਾਬਾ ਖੋਲ੍ਹਣ ਦੀ ਸਲਾਹ ਬਣਾਈ। ਇਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਦੁਰਾਹਾ ਦਿੱਲੀ ਹਾਈਵੇ ਤੇ ਢਾਬਾ ਕਿਰਾਏ ਤੇ ਲਿਆ। ਇਹ ਢਾਬਾ ਉਹਨਾਂ ਨੇ ਆਪਣੇ ਕਿਸੇ ਦੋਸਤ ਕੋਲੋਂ ਲਿਆ, ਜਿਹੜਾ ਇਸ ਢਾਬੇ ਨੂੰ ਚਲਾ ਰਿਹਾ ਸੀ। ਉਸ ਦੋਸਤ ਨੇ ਇਹ ਢਾਬਾ ਕਿਰਾਏ ਤੇ ਲਿਆ ਹੋਇਆ ਸੀ। ਉੱਥੇ ਜੇ ਕਿਸੇ ਮੰਗਤੇ ਨੇ ਰੋਟੀ ਮੰਗਣ ਆ ਜਾਣਾ ਤਾਂ ਢਾਬੇ ਤੇ ਕੰਮ ਕਰਨ ਵਾਲੇ ਮੁੰਡਿਆਂ ਨੇ ਉਸ ਨੂੰ ਦਬਕਾ ਮਾਰ ਕੇ ਭਜਾ ਦੇਣਾ।
ਗੁਰਪ੍ਰੀਤ ਨੂੰ ਇਹ ਗੱਲ ਚੰਗੀ ਨਾ ਲੱਗੀ ਕਿ ਕੋਈ ਉਹਨਾਂ ਦੇ ਢਾਬੇ ਤੇ ਭੁੱਖਾ ਬੰਦਾ ਰੋਟੀ ਮੰਗਣ ਆਵੇ ਤੇ ਉਸ ਨੂੰ ਰੋਟੀ ਨਾ ਮਿਲੇ ਤੇ ਭੁੱਖੇ ਢਿੱਡ ਹੀ ਉਸ ਨੂੰ ਉੱਥੋਂ ਜਾਣਾ ਪਵੇ। ਉਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਵਾਲੀ ਘਟਨਾ ਤੇ ਫਿਰ ਬਾਕੀ ਗੁਰੂ ਸਾਹਿਬਾਨ ਦੁਆਰਾ ਲੰਗਰ ਛਕਾਉਣਾ ਯਾਦ ਆਇਆ ਤੇ ਉਹਨਾਂ ਨੇ ਆਪਣੇ ਮਨ ਦਾ ਫੈਸਲਾ ਕੀਤਾ ਕਿ ਅੱਜ ਤੋਂ ਕੋਈ ਵੀ ਭੁੱਖਾ ਵਿਅਕਤੀ ਉਹਨਾਂ ਦੇ ਢਾਬੇ ਤੋਂ ਭੋਜਨ ਛਕੇ ਬਗੈਰ ਨਹੀਂ ਜਾਏਗਾ। ਉਹਨਾਂ ਨੇ ਉਸੇ ਵੇਲੇ ਉੱਥੇ ਕੰਮ ਕਰਦੇ ਮੁੰਡਿਆਂ ਨੂੰ ਕਹਿ ਦਿੱਤਾ ਕਿ ਕੋਈ ਵੀ ਗਰੀਬ, ਲੋੜਵੰਦ ਜਾਂ ਮੰਗਤਾ ਜੇ ਖਾਣ ਲਈ ਰੋਟੀ ਮੰਗੇ ਤਾਂ ਉਸ ਨੂੰ ਝਿੜਕਾਂ ਮਾਰ ਕੇ ਭਜਾਉਣਾ ਨਹੀਂ, ਰੋਟੀ ਖਵਾ ਕੇ ਭੇਜਣਾ ਹੈ। ਇਸ ਤੋਂ ਬਾਅਦ ਜਦੋਂ ਵੀ ਉੱਥੇ ਕੋਈ ਰੋਟੀ ਮੰਗਣ ਆਉਂਦਾ ਤਾਂ ਉਸ ਨੂੰ ਢਿੱਡ ਭਰ ਕੇ ਰੋਟੀ ਖਵਾਈ ਜਾਂਦੀ। ਹੌਲੀ-ਹੌਲੀ ਇਸ ਗੱਲ ਦਾ ਪਤਾ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਲੱਗ ਗਿਆ ਕਿ ਕੋਈ ਗਰੀਬ, ਲੋੜਵੰਦ, ਲਾਚਾਰ ਬੰਦਾ ਇਸ ਢਾਬੇ ਤੋਂ ਬਿਨਾਂ ਪੈਸੇ ਦਿੱਤਿਆਂ ਰੋਟੀ ਖਾ ਸਕਦਾ ਹੈ। ਇਸ ਤਰ੍ਹਾਂ ਕਦੇ ਕੋਈ ਮੰਗਤਾ, ਕਦੇ ਕੋਈ ਗਰੀਬ, ਲਾਚਾਰ ਬੰਦਾ ਢਾਬੇ ਤੋਂ ਰੋਟੀ ਖਾ ਜਾਂਦਾ। ਗਰਮੀਆਂ ਦੇ ਦਿਨ ਸਨ, ਦੁਪਹਿਰ ਦੇ ਦੋ ਕੁ ਵਜੇ ਸਨ, ਜਦੋਂ ਇੱਕ ਦਿਨ ਅਰੁਣ ਕੁਮਾਰ ਸ਼ੁਕਲਾ ਨਾਮ ਦਾ ਵਿਅਕਤੀ, ਜਿਸ ਦਾ ਇੱਕ ਪਾਸਾ ਮਾਰਿਆ ਗਿਆ ਸੀ, ਰਿੜਦਾ ਹੋਇਆ ਜਦੋਂ ਸੜਕ ਪਾਰ ਕਰ ਰਿਹਾ ਸੀ ਤਾਂ ਮੂਧੇ ਮੂੰਹ ਡਿੱਗ ਪਿਆ। ਉਸਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ, ਉਸ ਦਾ ਬੁਰਾ ਹਾਲ ਸੀ। ਗੁਰਪ੍ਰੀਤ ਸਿੰਘ ਦੀ ਨਜ਼ਰ ਜਦੋਂ ਅਚਾਨਕ ਉਸ ਉੱਤੇ ਪਈ ਤਾਂ ਉਹ ਭੱਜ ਕੇ ਗਏ ਤੇ ਉਸ ਨੂੰ ਡਿੱਗੇ ਹੋਏ ਨੂੰ ਚੁੱਕ ਕੇ ਢਾਬੇ ਤੇ ਲੈ ਆਏ ਤੇ ਖਾਣਾ ਖਵਾਇਆ। ਦੋ ਤਿੰਨ ਦਿਨਾਂ ਬਾਅਦ ਜਦੋਂ ਉਸ ਬੰਦੇ ਨੂੰ ਪੁੱਛਿਆ ਕਿ ਉਹ ਸੜਕ ਪਾਰ ਕਰਕੇ ਇੱਧਰ ਕਿਉਂ ਆ ਰਿਹਾ ਸੀ ਤਾਂ ਉਸਨੇ ਦੱਸਿਆ ਕਿ ਉਹ ਤਿੰਨ ਦਿਨਾਂ ਤੋਂ ਭੁੱਖਾ ਸੀ। ਅੱਜ ਉਸਨੇ ਜਦੋਂ ਕਿਸੇ ਕੋਲੋਂ ਰੋਟੀ ਮੰਗੀ ਤਾਂ ਉਸਨੇ ਦੱਸਿਆ ਕਿ ਸੜਕ ਪਾਰ ਕਰਕੇ ਸਾਹਮਣੇ ਇੱਕ ਢਾਬਾ ਹੈ, ਉੱਥੇ ਤੈਨੂੰ ਰੋਟੀ ਮਿਲ ਜਾਏਗੀ, ਇਸ ਲਈ ਮੈਂ ਇੱਧਰ ਰੋਟੀ ਖਾਣ ਆ ਰਿਹਾ ਸੀ। ਉਸਨੇ ਇਹ ਵੀ ਦੱਸਿਆ ਕਿ ਉਸਨੂੰ ਗੁੱਜਰਾਂ ਨੇ ਗੁਲਾਮ ਬਣਾਇਆ ਹੋਇਆ ਸੀ, ਉਸ ਕੋਲੋਂ ਗੋਹਾ ਕੂੜਾ ਤੇ ਹੋਰ ਕਈ ਕੰਮ ਕਰਵਾਉਂਦੇ ਸਨ। ਜਦੋਂ ਉਸ ਦਾ ਸਰੀਰ ਖੜ ਗਿਆ ਤੇ ਕੰਮ ਕਰਨੋਂ ਰਹਿ ਗਿਆ ਤਾਂ ਉਹ ਗੁੱਜਰ ਉਸ ਨੂੰ ਇੱਥੇ ਛੱਡ ਗਏ। ਕੁਝ ਲਾਲਚੀ ਤੇ ਸੁਆਰਥੀ ਕਿਸਮ ਦੇ ਗੁੱਜਰ ਅਜਿਹਾ ਘਟੀਆ ਕੰਮ ਕਰਦੇ ਹਨ। ਗੁਰਪ੍ਰੀਤ ਸਿੰਘ ਨੂੰ ਇਹ ਸੁਣ ਕੇ ਉਸ ਉੱਤੇ ਬੜਾ ਤਰਸ ਆਇਆ। ਉਹਨਾਂ ਨੇ ਆਪਣੇ ਮਿੱਤਰਾਂ ਨਾਲ ਮਿਲ ਕੇ ਉਸ ਦਾ ਇਸ਼ਨਾਨ ਕਰਵਾਇਆ ਤੇ ਧੋਤੇ ਹੋਏ ਸਾਫ਼ ਕੱਪੜੇ ਪਾਉਣ ਨੂੰ ਦਿੱਤੇ ਤੇ ਪ੍ਰਸ਼ਾਦਾ ਛਕਾਇਆ। ਮਿੰਟੂ ਮਾਲਵਾ ਨਾਂ ਦੀ ਜੋ ਆਈਡੀ ਫੇਸਬੁੱਕ ਤੇ ਬਣਾਈ ਸੀ, ਉਸ ਉੱਪਰ ਉਸ ਦੀ ਪਹਿਲਾਂ ਵਾਲੀ ਫੋਟੋ ਤੇ ਇਸ਼ਨਾਨ ਕਰਵਾਉਣ ਤੋਂ ਬਾਅਦ ਸਾਫ਼ ਕੱਪੜੇ ਪਾਏ, ਵਾਲ ਵਾਹੇ ਹੋਣ ਵਾਲੀ ਫੋਟੋ ਖਿੱਚ ਕੇ ਪਾ ਦਿੱਤੀ। ਲੋਕਾਂ ਦੇ ਪ੍ਰਸ਼ੰਸਾ ਭਰੇ ਬਹੁਤ ਕਮੈਂਟ ਆਏ। ਇਸ ਨਾਲ ਗੁਰਪ੍ਰੀਤ ਦਾ ਹੌਸਲਾ ਹੋਰ ਵੱਧ ਗਿਆ। ਉਸ ਨੂੰ ਆਪਣਾ ਆਪਾ ਚੰਗਾ ਲੱਗਣ ਲੱਗਾ। ਉਸ ਦੀ ਬਾਂਹ ਉੱਪਰ ਟੈਟੂ ਬਣਿਆ ਹੋਇਆ ਸੀ ਤੇ ਮੋਬਾਈਲ ਨੰਬਰ ਲਿਖਿਆ ਹੋਇਆ ਸੀ। ਉਸ ਨੰਬਰ ਉੱਤੇ ਸਰਦਾਰ ਗੁਰਪ੍ਰੀਤ ਸਿੰਘ ਨੇ ਜਦੋਂ ਫੋਨ ਕੀਤਾ ਤਾਂ ਉਸਦੇ ਭਰਾ ਨੇ ਫੋਨ ਚੁੱਕਿਆ। ਉਹ ਦੁੱਗਰੀ ਲੁਧਿਆਣੇ ਰਹਿੰਦਾ ਸੀ। ਦੂਜੇ ਦਿਨ ਉਸ ਦਾ ਭਰਾ ਉਸ ਨੂੰ ਮਿਲਣ ਵੀ ਆ ਗਿਆ। ਉਹ ਦੋ ਤਿੰਨ ਘੰਟੇ ਉਸ ਕੋਲ ਬੈਠਾ ਰਿਹਾ। ਉਸਨੇ ਦੱਸਿਆ ਕਿ ਉਹ ਲੰਮੇ ਸਮੇਂ ਬਾਅਦ ਆਪਣੇ ਭਰਾ ਨੂੰ ਮਿਲ ਰਿਹਾ ਹੈ। ਦੋਵਾਂ ਭਰਾਵਾਂ ਦੀ ਫੋਟੋ ਖਿੱਚ ਕੇ ਸਰਦਾਰ ਗੁਰਪ੍ਰੀਤ ਸਿੰਘ ਨੇ ਫੇਸਬੁੱਕ ਉੱਤੇ ਪਾਈ ਤੇ ਦੱਸਿਆ ਕਿ ਦੋਵੇਂ ਭਰਾ ਕਈ ਸਾਲਾਂ ਬਾਅਦ ਮਿਲੇ ਹਨ। ਤਾਂ ਫਿਰ ਲੋਕਾਂ ਦੇ ਪ੍ਰਸ਼ੰਸਾ ਭਰੇ ਕਮੈਂਟ ਆਏ, ਜਿਸ ਨਾਲ ਹੋਰ ਹੱਲਾਸ਼ੇਰੀ ਮਿਲੀ।
ਪਰੰਤੂ ਉਸਨੇ ਆਪਣੇ ਭਰਾ ਨੂੰ ਨਾਲ ਲਿਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਸਨੇ ਕਿਹਾ ਕਿ ਉਸਦੇ ਮਾਤਾ-ਪਿਤਾ ਰੱਬ ਨੂੰ ਪਿਆਰੇ ਹੋ ਚੁੱਕੇ ਹਨ ਤੇ ਘਰ ਵਿੱਚ ਉਸਦੀ ਪਤਨੀ ਰਹਿੰਦੀ ਹੈ, ਉਹ ਹੁਣ ਉਸ ਨੂੰ ਸੰਭਾਲ ਨਹੀਂ ਸਕਦਾ। ਜਦੋਂ ਗੁਰਪ੍ਰੀਤ ਨੇ ਕਿਹਾ ਕਿ ਹੁਣ ਅਸੀਂ ਇਸ ਦਾ ਕੀ ਕਰੀਏ, ਤਾਂ ਭਰਾ ਕਹਿਣ ਲੱਗਾ ਕਿ ਜਿੱਥੋਂ ਚੁੱਕਿਆ ਸੀ ਉੱਥੇ ਹੀ ਸੁੱਟ ਦਿਓ। ਭਰਾ ਦੀ ਇਹ ਗੱਲ ਸੁਣ ਕੇ ਗੁਰਪ੍ਰੀਤ ਨੂੰ ਬੜਾ ਦੁੱਖ ਲੱਗਾ। ਭਰਾ ਤਾਂ ਛੱਡ ਕੇ ਚਲਾ ਗਿਆ, ਪਰ ਸਰਦਾਰ ਗੁਰਪ੍ਰੀਤ ਸਿੰਘ ਨੇ ਦੋਸਤਾਂ ਨਾਲ ਮਿਲ ਕੇ ਡਾਕਟਰ ਤੋਂ ਉਸ ਦਾ ਇਲਾਜ ਕਰਵਾਇਆ ਤੇ ਉਹ ਤੁਰਨ ਫਿਰਨ ਜੋਗਾ ਹੋ ਗਿਆ। ਫਿਰ ਕੁਝ ਦਿਨਾਂ ਬਾਅਦ ਇੱਕ ਬੰਦਾ ਜਿਸ ਨੇ ਮੈਲੇ ਫਟੇ ਹੋਏ ਕੱਪੜੇ ਪਾਏ ਹੋਏ ਸਨ ਤੇ ਵਾਲਾਂ ਦੀਆਂ ਜਟਾਂ ਬਣੀਆਂ ਹੋਈਆਂ ਸਨ, ਉਹ ਢਾਬੇ ਤੇ ਆ ਗਿਆ। ਉਹਨਾਂ ਨੇ ਉਸ ਦਾ ਵੀ ਇਸ਼ਨਾਨ ਕਰਵਾਇਆ, ਵਾਲ ਠੀਕ ਕੀਤੇ ਤੇ ਪ੍ਰਸ਼ਾਦਾ ਛਕਾਇਆ। ਉਸ ਦੀਆਂ ਫੋਟੋਆਂ ਵੀ ਫੇਸਬੁੱਕ ਤੇ ਪਾਈਆਂ। ਉਹ ਆਂਧਰਾ ਪ੍ਰਦੇਸ਼ ਵੱਲ ਦਾ ਸੀ। ਕੁਝ ਦਿਨਾਂ ਬਾਅਦ ਉਹ ਚਲਾ ਗਿਆ। ਇਸੇ ਤਰ੍ਹਾਂ ਜਦੋਂ ਵੀ ਕੋਈ ਅਣਗੌਲਿਆ ਬੰਦਾ ਢਾਬੇ ਤੇ ਆਉਂਦਾ ਤਾਂ ਗੁਰਪ੍ਰੀਤ ਸਿੰਘ ਤੇ ਉਸਦੇ ਸਾਥੀ ਉਸ ਦੀ ਸਹਾਇਤਾ ਕਰਦੇ। ਕਦੇ ਕਿਸੇ ਨੂੰ ਬੂਟ ਜਰਾਬਾਂ, ਕਿਸੇ ਨੂੰ ਚੱਪਲਾਂ ਤੇ ਕਿਸੇ ਨੂੰ ਜੈਕਟ ਤੇ ਤਨ ਢੱਕਣ ਲਈ ਕੱਪੜੇ ਦੇ ਦਿੰਦੇ। ਇੱਕ ਦਿਨ ਮੱਖਣ ਸਿੰਘ ਨਾਮ ਦਾ ਇੱਕ ਬੰਦਾ ਮਿਲਿਆ ਜਿਸ ਨੂੰ ਟੀਬੀ ਦੀ ਬਿਮਾਰੀ ਸੀ। ਉਹ ਆਪਣੇ ਘਰੋਂ ਡਾਕਟਰ ਕੋਲੋਂ ਦਵਾਈ ਲੈਣ ਗਿਆ। ਡਾਕਟਰ ਨੇ ਜਦੋਂ ਉਸ ਨੂੰ ਦੱਸਿਆ ਕਿ ਉਸ ਨੂੰ ਟੀਬੀ ਦੀ ਬਿਮਾਰੀ ਹੈ ਤਾਂ ਬਿਮਾਰੀ ਛੂਤ ਦੀ ਹੋਣ ਕਰਕੇ ਉਸ ਦੇ ਬੱਚਿਆਂ ਜਾਂ ਘਰ ਦੇ ਕਿਸੇ ਵੀ ਜੀਅ ਨੂੰ ਹੋ ਸਕਦੀ ਹੈ, ਤਾਂ ਉਹ ਇਹ ਸੋਚ ਕੇ ਆਪਣੇ ਘਰ ਵਾਪਸ ਨਾ ਗਿਆ ਕਿ ਇਹ ਬਿਮਾਰੀ ਕਿਤੇ ਉਸ ਦੇ ਬੱਚਿਆਂ ਨੂੰ ਨਾ ਹੋ ਜਾਵੇ ਤੇ ਉਹ ਇਸ ਬਿਮਾਰੀ ਦੀ ਹਾਲਤ ਵਿੱਚ ਸੜਕਾਂ ਤੇ ਹੀ ਘੁੰਮਦਾ ਰਿਹਾ। ਇੱਕ ਦਿਨ ਸੜਕ ਤੇ ਘੁੰਮਦਾ ਹੀ ਇਹ ਸਰਦਾਰ ਗੁਰਪ੍ਰੀਤ ਸਿੰਘ ਨੂੰ ਮਿਲ ਗਿਆ ਤੇ ਉਹ ਇਸ ਨੂੰ ਆਪਣੇ ਨਾਲ ਲੈ ਆਏ। ਇਸ ਦਾ ਵੀ ਇਸ਼ਨਾਨ ਕਰਵਾਇਆ, ਨਵੇਂ ਕੱਪੜੇ ਪਵਾਏ ਤੇ ਫੇਸਬੁੱਕ ਉੱਤੇ ਉਸ ਦੀਆਂ ਫੋਟੋਆਂ ਪਾ ਦਿੱਤੀਆਂ। ਉਸ ਦੀ ਕੁੜੀ ਨੇ ਆਪਣੇ ਪਿਤਾ ਦੀ ਫੋਟੋ ਦੇਖੀ ਤੇ ਉਸਨੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਫੋਨ ਕੀਤਾ ਤੇ ਦੱਸਿਆ ਕਿ ਇਹ ਮੇਰੇ ਪਿਤਾ ਜੀ ਹਨ ਤੇ ਅਸੀਂ ਇਹਨਾਂ ਨੂੰ ਲੈਣ ਆ ਰਹੇ ਹਾਂ। ਉਸ ਦੀ ਮਾਂ, ਪਤਨੀ ਤੇ ਬੱਚੇ ਫਗਵਾੜੇ ਤੋਂ ਉਸ ਨੂੰ ਲੈਣ ਆਏ। ਮਾਂ ਆਪਣੇ ਪੁੱਤਰ, ਪਤਨੀ ਆਪਣੇ ਪਤੀ ਤੇ ਬੱਚੇ ਆਪਣੇ ਪਿਤਾ ਨੂੰ ਬਿਲਕੁਲ ਠੀਕ ਦੇਖ ਕੇ ਇੰਨਾ ਜ਼ਿਆਦਾ ਖੁਸ਼ ਹੋਏ ਕਿ ਉਹਨਾਂ ਨੇ ਗੁਰਪ੍ਰੀਤ ਸਿੰਘ ਦੇ ਪੈਰੀਂ ਹੱਥ ਲਾਏ। ਉਸ ਦਿਨ ਗੁਰਪ੍ਰੀਤ ਸਿੰਘ ਦਾ ਚਾਲੀਵਾਂ ਜਨਮ ਦਿਨ ਸੀ। ਗੁਰਪ੍ਰੀਤ ਸਿੰਘ ਨੂੰ ਇੰਜ ਲੱਗਾ ਜਿਵੇਂ ਅੱਜ ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਕੋਈ ਪੁੰਨ ਦਾ ਕੰਮ ਕੀਤਾ ਹੈ। ਇਸ ਤਰ੍ਹਾਂ ਉਸ ਦਾ ਹੌਸਲਾ ਦਿਨ ਦੁੱਗਣੀ ਰਾਤ ਚੌਗੁਣੀ ਵੱਧਦਾ ਗਿਆ। ਲੋਕਾਂ ਦੇ ਫੋਨ ਵੀ ਆਉਣ ਲੱਗ ਪਏ ਕਿ ਇੱਥੇ ਬੁਰੀ ਹਾਲਤ ਵਿੱਚ ਬੰਦਾ ਪਿਆ ਹੈ। ਉਹ ਆਪ ਵੀ ਜਿੱਥੇ ਕਿਤੇ ਇਸ ਤਰ੍ਹਾਂ ਦੇ ਬੰਦੇ ਨੂੰ ਦੇਖਦਾ, ਚੁੱਕ ਕੇ ਗੱਡੀ ਵਿੱਚ ਪਾ ਲੈਂਦੇ ਤੇ ਸੇਵਾ ਕਰਦੇ। ਲੋਕ ਬਹੁਤ ਪ੍ਰਸ਼ੰਸਾ ਕਰਦੇ ਤੇ ਇਸ ਤਰ੍ਹਾਂ ਹੌਸਲੇ ਬੁਲੰਦ ਹੁੰਦੇ ਗਏ। ਸੇਵਾ ਕਰਨ ਦੀ ਭਾਵਨਾ ਹੋਰ ਪ੍ਰਬਲ ਹੁੰਦੀ ਗਈ। ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਆ ਗਿਆ। ਸਰਦਾਰ ਗੁਰਪ੍ਰੀਤ ਸਿੰਘ ਇਸ ਬਦਲਾਅ ਬਾਰੇ ਕਹਿੰਦੇ ਹਨ, ਵਾਹਿਗੁਰੂ ਨੇ ਸਾਨੂੰ ਨਰਕ ਵਿੱਚੋਂ ਕੱਢ ਕੇ ਸਵਰਗ ਵਿੱਚ ਬਿਠਾ ਦਿੱਤਾ ਹੈ। ਜਿਹੜੇ ਲੋਕ ਇੱਥੋਂ ਠੀਕ ਹੋ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੇ ਹਨ, ਸਾਨੂੰ ਆਪਣੀਆਂ ਦੁਆਵਾਂ ਦੇ ਕੇ ਜਾਂਦੇ ਹਨ। ਅੱਜ ਸਾਨੂੰ ਬਹੁਤ ਸਾਰੀਆਂ ਮਾਵਾਂ, ਭੈਣਾਂ, ਵੀਰਾਂ ਤੇ ਬਜ਼ੁਰਗਾਂ ਦੀਆਂ ਅਸੀਸਾਂ ਮਿਲ ਰਹੀਆਂ ਹਨ। ਇਹਨਾਂ ਅਸੀਸਾਂ ਸਦਕਾ ਸਾਡੀ ਆਤਮਾ ਤ੍ਰਿਪਤ ਰਹਿੰਦੀ ਹੈ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਇਸ ਮਹਾਨ ਕਾਰਜ ਲਈ ਚੁਣਿਆ ਹੈ। ਉਹ ਲੱਖਾਂ ਲੋਕਾਂ ਵਿੱਚੋਂ ਅਜਿਹੇ ਕਾਰਜ ਲਈ ਕਿਸੇ ਵਿਰਲੇ ਨੂੰ ਚੁਣਦਾ ਹੈ। ਪਰਮਾਤਮਾ ਨੇ ਸਰਦਾਰ ਗੁਰਪ੍ਰੀਤ ਸਿੰਘ ਉੱਤੇ ਮਿਹਰ ਕੀਤੀ। ਉਹ ਆਪ ਹੀ ਜਿਸ ਤੋਂ ਚਾਹੇ ਇਹ ਸੇਵਾ ਲੈਂਦਾ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਧੰਨਵਾਦ।